ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਪੇ ਸਵਾਰਿਓ, ਸਿੱਖ ਧਰਮ ਦੀ ਮੁੱਢਲੀ ਜਾਣਕਾਰੀ ਦੇ ਵਿੱਚ ਇਹ ਸੋਲ੍ਹਵੀਂ ਜਾਣਕਾਰੀ ਹੈ ਜੀ, ਕੇਸਾਂ ਦਾ ਸਤਿਕਾਰ। ਕੇਸ ਗੁਰੂ ਦੀ ਮੋਹਰ ਹਨ, ਕੇਸ ਮਹਾਨ ਗੁਰੂ ਜੀ ਦੀ ਮਹਾਨ ਬਖਸ਼ਿਸ਼ ਹਨ। ਅਸੀਂ ਕੇਸਾਂ ਸਦਕਾ ਹੀ ਸਿੱਖ ਪਹਿਚਾਣੇ ਜਾਂਦੇ ਹਾਂ। ਕੇਸਾਂ ਦੀ ਖਾਤਰ ਸਾਡੇ ਮਹਾਨ ਸ਼ਹੀਦਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਪਰ ਕੇਸਾਂ ਦੀ ਬੇਅਦਬੀ ਨਹੀਂ ਹੋਣ ਦਿੱਤੀ। ਇਸ ਲਈ ਕੇਸਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਆਪਾਂ ਪੜ੍ਹਦੇ ਹਾਂ ਇਤਿਹਾਸ ਦੇ ਵਿੱਚ ਭਾਈ ਤਾਰੂ ਸਿੰਘ ਜੀ, ਉਹਨਾਂ ਨੇ ਆਪਣੀ ਖੋਪਰੀ ਤੇ ਲੁਹਾ ਲਈ, ਪਰ ਕੇਸ ਨਹੀਂ ਕਟਵਾਏ। ਸਿੱਖੀ ਕੇਸਾਂ ਸਵਾਸਾਂ ਦੇ ਨਾਲ ਨਿਭਾਈ, ਕਿਉਂਕਿ ਕੇਸ ਗੁਰੂ ਦੀ ਮੋਹਰ ਹਨ, ਇਹਨੂੰ ਸੰਭਾਲ ਕੇ ਰੱਖਣਾ ਸਾਡਾ ਫਰਜ਼ ਹੈ। ਜੋ ਕੇਸਾਂ ਦਾ ਸਤਿਕਾਰ ਨਹੀਂ ਕਰਦਾ, ਕੇਸ ਕਟਵਾਉਂਦਾ ਹੈ, ਪੁੱਟਦਾ ਹੈ ਜਾਂ ਤੋੜਦਾ ਹੈ, ਉਸ ਨੂੰ ਸਿੱਖ ਨਹੀਂ ਕਿਹਾ ਜਾ ਸਕਦਾ। ਗੁਰੂ ਪਿਆਰਿਓ, ਸਿੱਖ ਬੱਚੇ ਹਮੇਸ਼ਾ ਸਿਰ ਤੇ ਦਸਤਾਰ ਸਜਾਉਂਦੇ ਨੇ, ਕਦੇ ਵੀ ਨੰਗੇ ਸਿਰ ਬਾਹਰ ਗਲੀਆਂ ਬਾਜ਼ਾਰਾਂ ਵਿੱਚ ਨਹੀਂ ਘੁੰਮਦੇ ਨਾ ਜਾਂਦੇ ਆ। ਨੰਗੇ ਸਿਰ ਭੋਜਨ ਵੀ ਨਹੀਂ ਛਕਦੇ। ਨੰਗੇ ਸਿਰ ਰਹਿਣ ਨਾਲ ਮਿੱਟੀ ਘੱਟਾ ਕੇਸਾਂ ਦੇ ਵਿੱਚ ਪੈਂਦਾ ਹੈ। ਜੇ ਕੇਸਾਂ ਨੂੰ ਕੰਘਾ ਨਾ ਕਰੀਏ ਤਾਂ ਕੇਸ ਖਿਲਰੇ ਜਿਹੜੇ ਆ ਸ਼ੋਭਾ ਨਹੀਂ ਦਿੰਦੇ। ਸਾਨੂੰ ਹਮੇਸ਼ਾ ਕੇਸਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਚੁੰਨੀ ਨਾਲ ਪੂਰੀ ਤਰ੍ਹਾਂ ਢੱਕ ਕੇ ਕੇਸਾਂ ਨੂੰ ਰੱਖਣਾ ਚਾਹੀਦਾ ਹੈ। ਸਿੱਖ ਬੱਚੀਆਂ ਹਮੇਸ਼ਾ ਸਿਰ ਤੇ ਚੁੰਨੀ ਰੱਖਦੀਆਂ ਨੇ ਜਾਂ ਦਸਤਾਰ ਸਜਾਉਂਦੀਆਂ ਨੇ। ਦਸਤਾਰ ਜਾਂ ਚੁੰਨੀ ਦੇ ਨਾਲ ਕੇਸ ਢੱਕੇ ਰਹਿੰਦੇ ਹਨ। ਚੁੰਨੀ ਗਲ ਵਿੱਚ ਪਾਉਣ ਨਾਲ ਕੇਸ ਨੰਗੇ ਹੋ ਜਾਂਦੇ ਨੇ। ਇਸ ਤਰ੍ਹਾਂ ਕੇਸਾਂ ਦਾ ਸਤਿਕਾਰ ਨਹੀਂ ਰਹਿੰਦਾ ਬੱਚਿਓ। ਇਸ ਲਈ ਸਾਨੂੰ ਸਦਾ ਕੇਸਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ, ਕਿਉਂਕਿ ਕੇਸ ਗੁਰੂ ਜੀ ਦੀ ਸਾਡੇ ਤੇ ਮਹਾਨ ਬਖਸ਼ਿਸ਼ ਹੈ। ਕਿਉਂਕਿ ਜਦੋਂ ਪੀਰ ਬੁੱਧੂ ਸ਼ਾਹ ਜੀ ਨੇ ਭੰਗਾਣੀ ਦੇ ਜੰਗ ਵਿੱਚ ਗੁਰੂ ਸਾਹਿਬ ਦੀ ਮਦਦ ਕੀਤੀ, ਚਾਰ ਸੌ ਮੁਰੀਦ ਭਰਾ ਤੇ ਦੋ ਪੁੱਤਰ ਸ਼ਹੀਦ ਹੋ ਗਏ, ਤੇ ਉਸ ਵਕਤ ਗੁਰੂ ਜੀ ਕੋਲ ਪੀਰ ਬੁੱਧੂ ਸ਼ਾਹ ਜੀ ਬੈਠੇ ਨੇ, ਤਾਂ ਗੁਰੂ ਜੀ ਕੇਸਾਂ ਤੇ ਕੰਘਾ ਕਰ ਰਹੇ ਨੇ। ਤੇ ਗੁਰੂ ਮਹਾਰਾਜ ਕਹਿੰਦੇ, ਪੀਰ ਜੀ ਦੱਸੋ ਕੀ ਸੇਵਾ ਕਰੀਏ, ਤੁਸੀਂ ਬੜੀ ਮਦਦ ਕੀਤੀ ਹੈ, ਜੋ ਮੰਗੋ ਤੁਹਾਨੂੰ ਦੇ ਦਿੰਨੇ ਆ। ਤਾਂ ਉਹਨਾਂ ਨੇ ਕੀ ਮੰਗਿਆ ਹੈ? ਗੁਰੂ ਪਿਆਰੇ ਮਹਾਰਾਜ, ਆ ਜਿਹੜੇ ਤੁਹਾਡੇ ਕੇਸ ਹੈ ਸਾਨੂੰ ਦੇ ਦਿਓ। ਕੰਘਾ ਕੀਤਾ, ਜਿਹੜੇ ਕੇਸ ਸੀ ਉਹ ਗੁਰੂ ਜੀ ਦੇ ਕੇਸ ਬਖਸ਼ਿਸ਼ ਵਿੱਚ ਲੈ ਲਏ। ਕਹਿੰਦੇ ਅੱਜ ਵੀ ਉਹਨਾਂ ਦੀ ਅੰਸ਼ ਬੰਸ ਦੇ ਕੋਲ ਉਹ ਗੁਰੂ ਜੀ ਦੇ ਕੇਸ ਸੰਭਾਲੇ ਹੋਏ ਨੇ। ਇਸ ਤਰ੍ਹਾਂ ਉੱਨੀ ਸੌ ਸੰਤਾਲੀ ਦੇ ਲਾਗੇ ਕਸ਼ਮੀਰ ਦੀ ਵਾਦੀ ਵਿੱਚ ਕਹਿੰਦੇ ਇੱਕ ਠੰਡੀ ਬਰਫ਼ ਵਾਦੀ ਵਿੱਚ ਪਹਾੜਾਂ ਨੂੰ ਅੱਗ ਲੱਗ ਗਈ। ਕਿਵੇਂ?
ਮੁਹੰਮਦ ਸਾਹਿਬ ਜੀ ਦੇ ਬਹੁਤ ਪਿਆਰੇ ਕੇਸ ਉੱਤੇ ਰੱਖੇ ਨੇ, ਉਹ ਚੋਰੀ ਹੋ ਗਏ ਤੇ ਸਾਰੀ ਆਬਾਦੀ ਵਿੱਚ ਮੁਸਲਮਾਨ ਭਾਈਚਾਰੇ ਨੇ ਹੜਤਾਲਾਂ ਕਰਤੀਆਂ, ਪੂਰਾ ਤੂਫਾਨ ਲਿਆਂਦਾ ਔਰ ਪੰਡਿਤ ਜਵਾਹਰ ਲਾਲ ਨਹਿਰੂ ਨੂੰ ਇੱਕਦਮ ਐਕਸ਼ਨ ਲੈਣਾ ਪਿਆ ਤੇ ਅਠਤਾਲੀ ਘੰਟਿਆਂ ਦੇ ਅੰਦਰ ਅੰਦਰ ਉਹ ਕੇਸ ਲੱਭ ਕੇ ਦਿੱਤੇ। ਇੰਨਾ ਉਹ ਕੇਸਾਂ ਨੂੰ ਸਤ ਪਿਆਰ ਦਿੰਦੇ ਨੇ। ਤੇ ਗੁਰੂ ਪਿਆਰਿਓ, ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਰਾ ਕੁਝ ਕੁਰਬਾਨ ਕੀਤਾ, ਇਹ ਸਾਨੂੰ ਕੇਸਾਂ ਦੀ ਬਖਸ਼ਿਸ਼ ਕੀਤੀ ਹੈ। ਇਸ ਲਈ ਕੇਸ ਪੁੱਟਣੇ ਕੱਟਣੇ ਨਹੀਂ ਚਾਹੀਦੇ। ਅੱਜ ਕੱਲ੍ਹ ਇੱਕ ਹੋ ਰਿਹਾ ਕਿ ਕੇਸ ਸਾਡੇ ਖਰੀਦੇ ਜਾ ਰਹੇ ਨੇ, ਇਹ ਕਰਕੇ ਕੇਸਾਂ ਨੂੰ ਵੇਚਣਾ ਵੀ ਨਹੀਂ ਚਾਹੀਦਾ। ਇਹਨਾਂ ਕੇਸਾਂ ਨੂੰ ਰੋਜ਼ ਇੱਕ ਡੱਬੇ 'ਚ ਪਾ ਕੇ ਰੱਖੋ, ਜਦੋਂ ਇਕੱਠੇ ਹੋ ਜਾਣ ਤਾਂ ਇਹਨਾਂ ਦਾ ਸੰਸਕਾਰ ਕਰ ਦਿਓ। ਤੀਜਾ, ਇਹ ਕੇਸ ਜਿਹੜੇ ਨੇ ਸਾਨੂੰ ਵਿਟਾਮਿਨ ਡੀ ਡੀ ਦਿੰਦੇ ਨੇ ਔਰ ਇਹਨਾਂ ਕੇਸਾਂ ਦੇ ਨਾਲ ਸਾਡੇ ਬ੍ਰਹਿਮੰਡ ਦੇ ਨਾਲ ਨਾਤਾ ਜੁੜਦਾ। ਜਿਵੇਂ ਆਪਾਂ ਤੱਕਦੇ ਹਾਂ, ਹੁਣ ਵੱਡੇ ਵੱਡੇ ਟਾਵਰ ਲੱਗੇ ਨੇ ਤਾਂ ਹੀ ਮੋਬਾਈਲ ਫੋਨ ਚਲਾਉਂਦੇ ਆ। ਇਹ ਸਾਡੇ ਕੇਸ ਟਾਵਰ ਨੇ ਜੋ ਬ੍ਰਹਿਮੰਡ ਦੀਆਂ ਸ਼ਕਤੀਆਂ ਨਾਲ ਸਾਡੇ ਆਤਮਿਕ ਮੰਡਲ ਨੂੰ ਜੋੜਦੇ ਨੇ। ਇਹ ਕਰਕੇ ਕੇਸਾਂ ਦਾ ਸਤਿਕਾਰ ਕਰਨਾ ਚਾਹੀਦਾ ਜੀ। ਕੇਸਾਂ ਦਾ ਸਤਿਕਾਰ ਕਰੀਏ, ਗੁਰੂ ਨਾਲ ਪਿਆਰ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।